ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਜੱਜ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਪੰਜ ਛੇ ਗਾਵਾਂ, ਤੁਹਾਨੂੰ ਛੇ ਦੇ ਗਾਵਾਂ ਲਾਗੇ ਬੰਨੇ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਸਾਰੀਆਂ ਸੂਈਆਂ ਹੀ ਆ ਲਗਭਗ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਠੀਕ ਠਾਕ ਹੈ ਭਾਜੀ, ਵਧੀਆ।
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ, ਮਾਲ ਇਦਾਂ ਵਿਕ ਜਾਂਦਾ, ਕੋਈ ਰਹਿ ਵੀ ਜਾਂਦੀਆਂ ਇੱਕ ਦੋ ਗਾਈਆਂ, ਕੋਈ ਵਿਕੀ ਜਾਂਦੀਆਂ, ਇਦਾਂ ਵਿਕੀ ਜਾਂਦਾ ਜੀ ਰੋਜ਼ ਦੀਆਂ ਦੋ ਤਿੰਨ ਗਾਈਆਂ ਵਿਕ ਚੱਲੀ ਜਾਂਦਾ।
ਮਤਲਬ ਰਲ ਮਿਲ ਕੇ ਚੱਲੀ ਜਾਂਦਾ ਕਿ ਕੰਮ।
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ ਆ। ਤੇ ਉਹਨਾਂ
ਆਹ ਗਾਈ ਵਿਕੀ ਲਾਲ ਉਦਣ ਕਿਸੇ ਵੀਰ ਨੇ ਕਲਾਨੌਰ ਦੇ ਲੈ ਕੇ ਸਾਈ ਪਾ ਕੇ 1500 ਰੁਪਈਆ, 500 ਪਹਿਲਾਂ ਪਾਇਆ, 1000 ਫੇਰ ਮੁੜ ਕੇ ਨਹੀਂ ਉਹਨੇ ਫੋਨ ਫਾਨ ਚੁੱਕਿਆ ਕਰਮ ਵਾਲੇ ਨੇ। ਇਹ ਆਪਾਂ ਬੇਨਤੀ ਕਰਦੇ ਰਹਿੰਦੇ ਹਰ ਵਾਰ, ਪਰ ਨਹੀਂ ਲੱਗਦੀ ਕਈਆਂ ਲੋਕਾਂ ਨੂੰ, ਕੀ ਕਰੀਏ।
ਅੱਛਾ, ਇਹ ਬੜੀ ਜਗ੍ਹਾ ਤੇ ਥੋੜੀ ਜਿਹੀ ਇਹੋ ਜਿਹੀ ਦਿੱਕਤ ਆਉਂਦੀ ਆ।
ਹਾਂ, ਮੁੜ ਕੇ ਉਹਨੇ ਫੋਨ ਹੀ ਨਹੀਂ ਚੁੱਕਿਆ। ਅਸੀਂ ਕਿਹਾ ਚਲੋ ਵਧੀਆ ਹੋ ਗਿਆ, ਸਾਨੂੰ 1500 ਆ ਗਿਆ। ਪਰ ਅਸੀਂ ਫੋਨ ਇਸ ਕਰਕੇ ਲੋਕਾਂ ਨੂੰ ਕਰਦੇ ਹਾਂ ਵੀ ਆਪਣੀ ਸਾਈ ਤੇ ਭਰਾ ਵਾਪਸ ਲੈ ਲਓ, ਅਸੀਂ ਤੁਹਾਡੇ ਕੱਲ੍ਹ ਹੀ ਨਜਾਇਜ਼ ਪੈਸੇ ਰੱਖੇ।
ਹਾਂਜੀ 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 ਹਾਂਜੀ
ਪਰ ਲੋਕ ਤਾਂ ਵੀ ਨਹੀਂ ਫੋਨ ਚੁੱਕਦੇ ਵੀ ਪਤਾ ਨਹੀਂ ਕੀ ਇਹਨਾਂ ਗੋਲੀ ਮਾਰ ਦੇਣੀ, ਅਸੀਂ ਕਿਸੇ ਨੂੰ ਕੀ ਆਖਣਾ ਦੱਸ।
ਹਾਂਜੀ ਹਾਂਜੀ।
ਜੇ ਨਹੀਂ ਅਗਲੇ ਡੰਗਰ ਖਾਣਾ ਸਲਾਹ ਕਰਦੀ, ਸਾਡਾ ਸੋਨਾ ਵਾ, ਸੋਨਾ ਤੇ ਵਿਕਦਾ ਹੀ ਵਿਕਦਾ।
ਚਲੋ ਸਾਰਿਆਂ ਦੇ ਪੈਸੇ ਕੀਮਤੀ ਹੁੰਦੇ ਆ, ਚਲੋ ਜੇ ਉਹਨਾਂ 1500 ਪਾਇਆ ਵਾ।
ਆਹ ਤਾਂ ਅਸੀਂ ਆਖਿਆ ਚਲੋ ਤੁਹਾਡਾ ਅਸੀਂ ਵਾਪਸ ਕਰ ਦਿੰਦੇ ਹਾਂ, ਫੋਨ ਤਾਂ ਵੀ ਨਹੀਂ ਚੁੱਕਦੇ।
ਹੂੰ। ਹਾਂਜੀ, ਪਰ ਇਹ ਆ ਕਿ ਆਪਾਂ ਪਹਿਲਾਂ ਹੀ ਸੋਚ ਪਾਈਏ ਵੀ ਜਿਹੜਾ ਆਪਣੇ ਨਾ ਤੁਹਾਡੇ ਖਰਾਬ ਹੋਣ ਨਾ ਉਹਨਾਂ ਦੇ ਖਰਾਬ ਹੋਣ।
ਕੋਈ ਸਮਝ ਨਹੀਂ ਲੱਗੀ। ਉਹ ਬੰਦਾ ਵੀ ਇੱਥੋਂ ਵੀਡੀਓ ਜੀ ਆਪਣੇ ਲਾਗੋਂ ਮੇਰੇ ਬੰਦਾ ਵੀਡੀਓ ਜੀ ਉਹਨੇ ਗਾਂ ਪਾਈ ਬੰਦੇ ਨੇ, ਉਹਦੇ ਘਰੋਂ ਆਣ ਕੇ ਗਾਈ ਲੈ ਗਿਆ ਵੀ ਮੇਰਾ 1500 ਤੂੰ ਛੱਡ ਗਿਆ, ਉਹਦੇ ਘਰੋਂ ਆਣ ਕੇ ਤੂੰ ਗਾਈ ਲੈ ਗਿਆ, ਜਾਂ ਤੇ ਤੂੰ ਨਾ ਖੜੀ ਹੋਵੇ ਫੇਰ ਦੱਸ।
ਅੱਛਾ, ਜਾਂ ਤੇ ਚਲੋ ਜਾਂ ਇੱਥੋਂ ਹੋਵੇ ਵੀ ਆ ਮੇਰੇ ਪਸੰਦ ਨਹੀਂ ਆ, ਮੇਰੇ ਪੈਸੇ ਦੇ ਦਿਓ ਜਾਂ ਕੁਛ।
ਹਾਂ, ਜੇ ਤੇ ਪਸੰਦ ਨਹੀਂ ਜਾਂ ਤਾਂ ਇੱਥੇ ਆਣ ਕੇ ਕਹਿ ਦਿੰਦਾ ਵੀ ਮੇਰੇ ਪਸੰਦ ਨਹੀਂ, ਤੇ ਆਪਣੀ ਸਾਈ ਲੈ ਜਾਂਦਾ। ਅਸੀਂ ਤੇ ਇਹ ਫੋਨ ਕਰਦੇ ਸਾਈ ਲੈ ਜਾ ਆਪਣੀ ਸਾਈ ਨਹੀਂ ਖੜੀ ਉਹਨੇ।
ਠੀਕ ਠੀਕ, ਚਲੋ ਕਈ ਵਾਰੀ ਉੱਪਰ ਥੱਲੇ ਚੀਜ਼ਾਂ ਹੋ ਜਾਂਦੀਆਂ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹਰਪ੍ਰੀਤ ਜੀ।
ਤੇ ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਹੈਗਾ 6284483293, 6284483293। WhatsApp ਇਸੇ ਨੰਬਰ ਤੇ ਚੱਲਦਾ ਬਾਈ।
ਠੀਕ ਹੈ ਜੀ।
ਹਾਂਜੀ
ਤੇ ਅੱਜ 6 ਗਾਵਾਂ ਸਾਰੀਆਂ ਸੂਈਆਂ।
ਹਾਂਜੀ, 6 ਆ ਜੀ, ਸਾਰੀਆਂ ਸੂਈਆਂ ਹਰਪ੍ਰੀਤ ਜੀ।
ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਚੰਗੇ ਕੱਦ ਕਾਠ 'ਚ ਹੈਗਾ।
ਹਰਪ੍ਰੀਤ ਜੀ ਗਾਂ ਵੱਡੀ ਆ, ਕਰੌਚ ਆ, ਇਹਨੂੰ ਕੋਈ ਇਹ ਨਹੀਂ ਵੀ ਗਰਮੀ ਲੱਗਣੀ ਆ ਜਾਂ ਠੰਡ ਲੱਗਣੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਐ ਵਕਤ ਜਿਹੜਾ ਦੁੱਧ ਇਹਦੇ ਕੋਲ ਤਿਆਰ ਹੋਊਗਾ ਜਾਂ ਬੋਲਾ ਕਹਿ ਲਓ, ਨਾੜੂ ਬੱਚੇ ਦਾ ਨਾਲ ਆ।
ਅੱਛਾ।
ਠੀਕ ਹੈ ਜੀ, ਬੋਲਾ ਕਹਿ ਲੈ, ਦੁੱਧ ਕਹਿ ਲੈ, ਮੰਨ ਲਓ ਵੀ ਨਾੜੂ ਨਾਲ ਆ, ਕੋਈ 5-7 ਦਿਨ ਤੇ ਹੋ ਹੀ ਗਏ ਹੋਣਗੇ ਸੂਈ ਨੂੰ, 5 ਦਿਨ ਹੋ ਗਏ ਹੋਣਗੇ, 6 ਹੋ ਗਏ ਹੋਣਗੇ, ਅੰਦਾਜ਼ਾ ਹੀ ਆਪਣਾ ਕੋਈ, ਆਪਾਂ ਕਿਹੜੀ ਹੱਥੀਂ ਸਵਾਈ ਹੈ।
ਹਾਂਜੀ।
ਤੇ ਇਹਦੇ ਥੱਲੇ ਜਿਹੜਾ ਆ ਵਕਤ 18 ਕਿਲੋ ਆ ਤਿਆਰ, ਭਾਵੇਂ ਕੋਈ 3 ਟਾਈਮ ਚੋਵੇ, ਭਾਵੇਂ ਕੋਈ 4 ਟਾਈਮ ਚੋਵੇ, ਭਾਵੇਂ 5 ਟਾਈਮ ਚੋਵੇ, ਦੁੱਧ 20 ਕਿਲੋ ਨਿਕਲੂਗਾ।
ਤਿਆਰ ਜਿਹੜਾ। ਅੱਛਾ।
ਜਦੋਂ ਬੰਦਾ ਚੋਣ ਆਊਗਾ ਉਦੋਂ 20 ਨਿਕਲੂਗਾ ਤੇ 17 16 ਨਹੀਂ ਨਿਕਲੂਗਾ।
ਤੇ ਕਿੰਨਾ ਦੁੱਧ? ਠੀਕ ਆ।
ਠੀਕ ਹੈ ਜੀ। ਇਹਦੇ ਕੋਲ ਭਾਵੇਂ ਕੋਈ ਸਾਡੇ ਘਰ ਇੱਥੇ ਕੰਡਾ ਵੀ ਲੈ ਆਵੇ ਨਾਲ ਤੇ ਗਰੰਟੀ ਵੀ ਦੇ ਦਾਂਗੇ, ਜੇ ਕੋਈ ਧਾਰ ਬਣਾ ਭਾਵੇਂ ਮਰਾਵੇ, ਇਹ ਵੀ ਗੱਲ ਨਾਲ ਹੀ ਆ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਉਹਨਾਂ ਦੇ ਕਿਹਾ ਘਰ ਵਾਲਿਆਂ ਵੀ 25-26 ਕਿਲੋ ਰਮਾਨਾ ਚਵਾਈ ਜਾਊਗੀ, ਆਪਾਂ 24 ਕਿਲੋ ਕਹਿ ਦਿੰਦੇ ਵੀ ਚੱਲ 24-25 ਕਿਲੋ ਚਵਾਈ ਜਾਵੇ, ਬੜਾ ਇਹਨਾਂ, ਕਿਉਂਕਿ ਜਿੰਨਾ ਥਣ ਭਾਂਡਾ ਇਹਨੇ ਦੁੱਧ ਇਹਨਾਂ ਚੋਣਾ ਹੀ ਚੋਣਾ ਤੇ ਆਪਾਂ ਨੂੰ ਵੀ ਪਤਾ ਵੀ ਥਣ ਭਾਂਡੇ ਵਾਲੀ ਆ।
ਤੋਰੋ ਹੈ ਕਰੀ ਨੂੰ। ਹਾਂਜੀ ਹਾਂਜੀ।
ਥਣ ਬਹੁਤ ਜ਼ਿਆਦਾ ਗੈਪ ਗੂਪ ਤੇ ਲੱਗਾ ਵਾ, ਬਹੁਤ ਕੁਆਲਿਟੀ ਵਾਲਾ, ਮਈਆਂ ਹੀ ਆ ਹਿਸਾਬ ਨਾਲ, ਮਈਆਂ ਵਾਲਾ ਹੀ ਥਣ ਆ,
ਕੱਦ ਕਾਠ ਚੰਗਾ ਉੱਚਾ ਵਾ, ਥਣ ਵੀ ਚੰਗਾ ਦੂਰ ਦੂਰ ਲੱਗਾ ਵਾ।
ਮਈਆਂ ਵਾਲਾ ਹੀ ਥਣ ਲੱਗਾ ਵਰਸ਼ੀ।
ਤੇ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ ਚੰਗੀਆਂ ਵਾ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਬਿਲਕੁਲ ਦੂਰ ਦੂਰ ਥਣ ਜਿਹੜਾ ਇਹਦੇ ਲੱਗਾ। ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ 55,000 ਹੈ, ਜੋ ਤੁਸੀਂ ਮਾਨ ਕਰਾਉਣਾ ਆਪਾਂ ਕਰਾਂਗੇ ਜ਼ਰੂਰ।
2000 ਛੱਡ ਦਈਏ।
ਵੇਚਣੀਆਂ ਹੀ ਆ, 5000 ਛੱਡਾਂਗੇ, 50,000 ਤੇ ਛੋਟ ਕਰਾਂਗੇ ਆਪਦੀ ਮਰਜ਼ੀ ਦੀ।
ਅੱਛਾ, ਠੀਕ ਆ,
ਜਿਹੜਾ ਕੋਈ ਮਰਜ਼ੀ ਵੀਰ ਤਸੱਲੀ ਕਰਕੇ ਗਾਂ ਖੜੇ, ਸਾਡੇ ਇੱਥੇ ਘਰ ਆਵੇ, 2-3 ਟਾਈਮ ਚੋ ਕੇ ਖੜੇ। ਜਿੰਨੇ ਮਤਲਬ ਇੱਥੇ ਨਹੀਂ ਆਉਣਾ ਉਹ ਵੀਡੀਓ ਕਾਲ ਤੇ ਚਵਾ ਲੇ, ਜਿਹਨੇ ਵੀਡੀਓ ਕਾਲ ਤੇ ਨਹੀਂ ਚਵਾਉਣੀ, ਜਿਹਨੇ ਧਾਰ ਵੀ ਨਹੀਂ ਮਰਾਉਣੀ, ਉਹਦੇ ਤੁਹਾਨੂੰ ਥਣਾਂ ਦੀ ਹਰ ਇੱਕ ਚੀਜ਼ ਦੀ ਦੁੱਧ ਦੀ ਸਾਡੇ ਘਰ ਦੀ ਗਰੰਟੀ ਹੋਊਗੀ। ਤੁਹਾਡੇ ਵੀਡੀਓ 'ਚ ਅਸੀਂ ਕਹਿੰਦੇ ਹਾਂ ਇਹ ਗੱਲ।
ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਪਹਿਲੀ ਗੱਲ ਤੇ ਆਪਣਾ ਕੋਈ ਚਵਾਈ ਕਰਕੇ ਹੀ ਤਸੱਲੀ ਕਰਕੇ ਖੜੇ ਹਨਾ।
ਬਾਕੀ ਰੇਟ ਦਾ ਅਜੇ ਵੀ ਤੁਹਾਨੂੰ ਲੱਗਦਾ ਨਾ ਕੋਈ ਹੋਰ ਮਤਲਬ ਹੈਗਾ ਫਰਕ, ਤੇ ਆਪਾਂ ਕੋਈ ਨਹੀਂ ਛੋਟ ਛੱਪਾ ਖੁੱਲਾ ਕਰਾਂਗੇ ਜਿੰਨਾ ਹੋਊਗਾ।
ਹਾਂਜੀ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਵੇਖ ਲਓ ਵੱਛੀ ਕਿੱਡੀ ਵੱਡੀ ਆ। ਹਾਂਜੀ,
ਠੀਕ ਹੈ ਜੀ। ਤੇ ਇਹਦਾ ਵੀ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ। ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਹਰਪ੍ਰੀਤ ਜੀ ਹੁਣ ਇਸ ਵਕਤ 15-16 ਕਿਲੋ ਹੋਊਗਾ ਦੁੱਧ ਬਣ ਗਿਆ ਹੋਊਗਾ, ਜਾਂ ਬੋਲਾ ਲਾ ਲਓ ਜਾਂ ਦੁੱਧ ਲਾ ਲਓ, 15 ਕਿਲੋ ਹੋਊਗਾ 16।
ਅੱਛਾ, ਠੀਕ।
ਹਫਤੇ ਦੀ ਸੂਈ ਆ ਜੀ, ਵੱਛੀ ਇਹਦੇ ਮਗਰ ਆ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਇਹੋ ਕੋਈ 18-20 ਕਿਲੋ, 18-20 ਕਿਲੋ, 18 ਕਿਲੋ ਲਾਗੇ ਬੰਨੇ ਚਵਾ ਦੂਗੀ।
ਤਿਆਰ 16 ਲੀਟਰ ਤਿਆਰ ਜੇ ਪੂਰਾ?
ਹਾਂਜੀ, ਪੂਰਾ ਕੋ 2-3 ਟਾਈਮ ਚੋਲੇ, ਥੋੜੀ ਜਿਹੀ ਧਾਗੀ ਗਾਂਹ ਨੂੰ ਆ ਵੱਛੀ ਦੀ।
ਠੀਕ ਹੈ ਜੀ।
ਹਾਂਜੀ
ਲੈ ਆਓ ਜੀ।
ਹਰਪ੍ਰੀਤ ਜੀ, ਇਹਦਾ ਮੁੱਲ ਵੱਛੀ ਦਾ ਜਿੰਨਾ ਮਰਜ਼ੀ ਕਰੀ ਜਾਈਏ, ਵੱਛੀ ਹੈ 45,000 ਦੀ ਜੈਸ ਨੂੰ।
ਜੈਸ ਨੂੰ ਹੀ ਆ।
ਹਾਂ, ਉਹ 'ਚੋਂ ਛੋਟ ਛੱਪਾ ਜ਼ਰੂਰ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ।
ਆਹ ਵੱਛੀ ਵੀ ਜੀ ਹਰਪ੍ਰੀਤ ਜੀ।
ਅੱਛਾ, ਇਹਦਾ ਸਾਈਜ਼ ਆਈ ਸੀ 1500।
ਹਾਂਜੀ, ਆਹ ਵੇਖੋ ਇੱਧਰ ਕੀ ਚੀਜ਼ ਹੈ ਪਹਿਲਾਂ ਵੱਛੀ। ਦੁੱਧ ਭਾਵੇਂ ਕੋਈ ਲੀਟਰ ਲੈ ਆਵੇ ਘਰੋਂ ਆਪਣੇ, ਭਾਵੇਂ ਕੋਈ ਜੋ ਮਰਜ਼ੀ ਕਰ ਲੇ, ਦੁੱਧ ਉਹਦੇ ਨਾਲੋਂ ਵਧੀਆ, ਕਿਲੋ ਘਟੀ ਨਹੀਂ, ਆਪਾਂ ਫਿਰ ਵੀ 13 ਕਿਲੋ ਹੀ ਦੱਸਾਂਗੇ।
ਹਾਂਜੀ, ਠੀਕ ਆ।
ਠੀਕ ਆ, ਵੱਛੀ ਇਹਦੇ ਮਗਰ ਗਿਰਦੀ ਆ, ਪਿਓਰ ਗਿਰਦੀ ਇਹਦੇ ਮਗਰ ਵੱਛੀ ਆ।
ਤੇ ਮਗਰ ਵੀ ਇਹਦੇ ਵੱਛੀ ਆ। ਠੀਕ ਆ, ਠੀਕ ਆ।
ਹਾਂਜੀ, ਹੌਲੀ ਹੌਲੀ ਆ।
ਤੋਰ ਦੋ ਫਿਰ ਇਹਨੂੰ।
ਦੂਜਾ ਸੂਆ ਸੂਈ ਹਰਪ੍ਰੀਤ ਜੀ, ਉਹਦੇ ਪਹਿਲਣ ਆਂਦੇ, ਪਰ ਆਪਾਂ ਦੂਜਾ ਹੀ ਲੱਗਦਾ ਵੀ ਪਹਿਲਣ ਹੀ ਆ, ਪਰ ਆਪਾਂ ਕਵਾਂਗੇ ਵੀ ਦੂਜਾ ਹੀ ਆ।
ਠੀਕ ਹੈ ਜੀ। ਬੱਚੇ ਤੁਹਾਨੂੰ ਹੁਣੇ ਸਾਰੇ ਦਿਖਾ ਦਿੰਦੇ ਇਕੱਠੇ।
ਮਾੜਾ ਜਾਇਓ ਫਿਰ ਘਰ
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਅੱਜ ਆ ਵੇਖ ਲਾਗੇ ਆਵੇ ਵਿੱਚ ਜਾ ਕੇ ਆ ਗਿਆ ਹਰਪ੍ਰੀਤ ਜੀ, ਆ ਗਿਆ ਬੋਲਣ ਡਿਆ ਵੇਲੋ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ 36,000 ਚੋਂ 1500 ਘਟਾ ਲਓ।
ਅੱਛਾ,
36 ਦਾ ਸੌਦਾ, 35.5 ਦਾ ਸੌਦਾ ਆਇਆ ਏ ਤੇ 1500 34,000 ਦੀ ਜੱਸ ਨੂੰ ਦੇਣੀ ਹੈ, ਹੋਰ ਚੋਂ ਛੋਟ ਕਰ ਦਾਂਗੇ ਆਪਦੀ ਮਰਜ਼ੀ ਦੀ।
34 ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਦੁੱਧ 13 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਹੈ ਇਹਦੇ ਕੋਲ।
ਜਿਸ ਤਰ੍ਹਾਂ ਮਰਜ਼ੀ ਕੋਈ ਚੋ ਕੇ ਖੜੇ, ਦੋ ਤਿੰਨ ਟਾਈਮ ਖੜੇ ਦੁੱਧ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਬਿਲਕੁਲ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ ਵੀ।
ਹਾਂਜੀ
ਤੇ ਇਹ ਵੀ ਥੱਲੇ ਚੰਗੀ ਤਿਆਰ ਹੋਈ, ਹੁਣ ਚੌਥੇ ਨੰਬਰ ਤੇ ਆ। ਇਹਦੇ ਕੋਲ ਕਿੰਨਾ ਦੁੱਧ ਤਿਆਰ?
ਹਰਪ੍ਰੀਤ ਜੀ, ਇਹ ਵੱਛੀ ਨਾ ਕੱਲ ਰਾਤ ਦੀ ਸੂਈ ਆ ਜੀ।
ਅੱਛਾ, ਕੱਲ ਦੀ ਸੂਈ ਆ।
ਹਾਂ, ਕੱਲ ਰਾਤ ਦੀ ਸੂਈ ਆ, ਇਹਦੇ ਮਗਰ ਵੱਛਾ ਵਾ। ਇਹ ਮਤਲਬ ਆਪਾਂ ਵੀਡੀਓ ਵੀ ਦੀ ਚਲੋ ਦਿਖਾ ਹੀ ਦਿੰਦੇ ਤੁਹਾਨੂੰ। ਇਹਦਾ ਕਹਿਣ ਦਾ ਮਤਲਬ ਇਹ ਆ ਵੀ ਕੱਲ ਵੱਛੀ ਕੋ ਆਪਾਂ ਜਿਹੜਾ ਬੋਲਾ ਕੱਢਿਆ ਵਾ 7 ਕਿਲੋ ਵੱਛੀ ਕੋ ਬੋਲਾ ਕੱਢਿਆ ਆਪਾਂ ਕੱਲ।
ਅੱਛਾ,
6 ਕਿਲੋ ਮੰਨ ਲਓ ਕੱਢਿਆ ਹੋਵੇ, 7 ਕਿਲੋ ਇੰਨਾ ਕੁ ਆਪਾਂ ਕੱਲ ਕੱਢਿਆ। ਐਵੇਂ ਆਪਾਂ ਕਹਿਣਾ ਨਹੀਂ ਵੀ 11-12 ਕਿਲੋ ਕੱਢਿਆ ਵਾ, ਉਹ ਆਪਾਂ ਗੱਲ ਕਰਨੀ ਨਹੀਂ, ਠੀਕ ਹੈ ਕਿ ਨਹੀਂ?
ਠੀਕ ਹੈ।
ਕਿਉਂਕਿ ਇਹ ਜਿਹੜੀ ਚੀਜ਼ ਆ ਨਾ, ਇਹਦੇ ਸਾਹਮਣੇ ਪਤਾ ਲੱਗਦਾ ਵਾ ਵੀ ਇਹ ਵੱਛੀ ਨੇ 20 ਤੋਂ ਬਾਹਰ ਚੱਲਣਾ ਵਾ, ਠੀਕ ਹੈ ਕਿ ਨਹੀਂ?
ਹਾਂਜੀ, ਠੀਕ ਹੈ।
ਬਰੀਡ ਜਾਤ ਬਹੁਤ ਜ਼ਿਆਦੀ ਹੈ। ਹੋਰ ਯਾਰ ਬਾਹਰ ਕੱਢ।
ਹਾਂਜੀ,
ਇਹਦੇ ਮਗਰ ਵੱਛਾ ਵਾ ਰੁਪਏ ਜੀ।
ਠੀਕ ਹੈ,
ਇਹਦੀ ਆ ਵੀਡੀਓ ਵੇਖ ਲਓ, ਕੱਲ ਦੀ ਸੂਈ ਆ ਗਾਂ ਜੀ। ਆ ਬੱਚਾ ਵੀ ਵਿਖਾ ਦਿਓ ਨਾਲ। ਆ ਵੇਖ ਲਓ ਜੀ, ਕੱਲ ਉਹਨਾਂ ਦੇ ਘਰ ਦੀ ਜਿੱਥੋਂ ਆਪਾਂ ਲਈ ਸੀ।
ਠੀਕ ਹੈ। ਪਿੱਛੇ ਉਹਨਾਂ ਦੇ ਘਰੇ ਸੂਈ ਜੀ।
ਹਾਂਜੀ ਹਾਂਜੀ, ਆਹ ਬੱਚਾ ਜੀ।
ਠੀਕ ਹੈ।
ਹਾਂਜੀ, ਆਹ ਬੱਚਾ ਜੀ।
ਜਰਸੀ ਵੱਛਾ ਇਹਦੇ ਮਗਰ ਹੁਣ।
ਹਾਂਜੀ, ਬੱਚਾ ਜਰਸੀ।
ਕਈ ਵਾਰੀ ਕਈ ਟੀਕੇ ਫਿਰ ਦੂਜੇ ਭਰਾ ਦਿੰਦੇ ਆ।
ਆਹ ਬੱਚਾ
ਆ ਬੱਚਾ ਜਿਹਦਾ ਤਾਜ਼ਾ ਹੀ ਬੱਚਾ ਜਿਹੜਾ,
ਰਾਣਾ। ਬਾਕੀ ਵੱਛੀ ਹਰਪ੍ਰੀਤ ਜੀ ਜਿੰਨੀ ਹੈਗੀ ਆ ਨਾ, ਖਲੋਂਦੇ ਪੁੱਤ, ਖਲੋਂਦੇ ਵੱਛੀ ਖਲੋ, ਜਿੰਨੀ ਵੱਛੀ ਹੈਗੀ ਜੇ ਮੰਨ ਲਓ ਪਛਾਣ ਨੂੰ ਓਨੀ ਵੱਛੀ ਗਾਂਹ ਨੂੰ।
ਚਿਹਰੇ ਦੀ ਸੋਹਣੀ ਆ।
ਲਾਗੇ ਲੈ ਆਓ ਮਾੜਾ ਜਿਹਾ ਕੈਮਰਾ।
ਹਾਂਜੀ, ਠੀਕ ਆ।
ਇੱਧਰ ਵੇਖੋ ਨਾੜਾਂ ਜੀ, ਇਹ ਬਰੀਡ ਦੇ ਨਾੜਾਂ ਹੁੰਦੀਆਂ ਨੇ, ਤੁਹਾਨੂੰ ਵੀ ਇਹ ਗੱਲ ਦਾ ਪਤਾ।
ਹਾਂਜੀ,
ਭਾਵੇਂ ਪੁੱਠੇ ਬੰਨੇ ਬਹਿ ਕੇ ਧਾਰਾਂ ਮਾਰੋ।
ਠੀਕ ਆ,
ਆਹ ਵੇਖੋ, ਇਹ ਹੈ ਹੀ ਬੋਲਾ ਜੇ ਜੀ।
ਠੀਕ ਆ।
ਹਾਂਜੀ, ਇਹਦੀ ਹੁਣ ਦੂਜੀ ਚਵਾਈ ਹੋਣੀ 1000 ਰੁਪਏ ਜੀ।
ਅਜੇ ਇੱਕੋ ਹੀ ਚਵਾਈ ਇਹਦੀ ਹੋਈ ਆ, ਦੂਸਰੀ ਚਵਾਈ ਹੋਣੀ ਆ ਅਜੇ।
ਹਾਂਜੀ, ਇੱਕੋ ਚਵਾਈ ਹੋਣੀ, ਦੂਜੀ ਹੋਣੀ ਇਹਦੀ ਚਵਾਈ। ਇਹ ਆ ਵੀ ਬੋਲਾ ਹਜੇ ਮੰਨ ਲਓ ਵੀ ਕੋਈ ਵੀ ਮੰਨ ਲੇ 12-13 ਕਿਲੋ ਮੰਨ ਲੇ ਕੋਈ।
ਠੀਕ ਹੈ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ, 2000 ਰੁਪਏ ਦੀ 20 ਤੋਂ ਬਾਹਰ ਹੀ ਵੱਛੀ ਚੱਲਣੀ ਹੈ। ਤੁਹਾਨੂੰ ਪਤਾ ਬਰੀਡ ਬਹੁਤ ਜ਼ਿਆਦੀ ਸਾਫ਼ ਆ, ਬਰੀਡ ਪਈ ਆ।
ਕੱਦ ਕਾਠ ਦੀ ਚੰਗੀ ਆ ਉਤਰਾ ਹਨਾ ਇਹ ਵੀ।
ਇਹਨੇ ਦੁੱਧ ਤੇ ਤੁਹਾਨੂੰ ਪਤਾ ਇਹਨਾਂ ਦੇ ਹੀ ਦੇਣਾ ਅਰਮਾਨ ਨਾਲ।
ਤੇ ਇਹਦਾ ਮੁੱਲ ਫਿਰ
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜੀ, ਵੱਛੀ ਇਹ 56,000 ਦੀ ਜੈਸ ਨੂੰ ਦੇ ਦਾਂਗੇ, ਉਹ ਤੋਂ ਛੋਟ ਜੋ ਕਰਾਉਣੀ ਤੁਸੀਂ ਕਰ ਦਾਂਗੇ, ਦੇ ਦਾਂਗੇ ਹਰਪ੍ਰੀਤ ਜੀ।
55 ਦੇ ਦਈਏ। ਠੀਕ ਹੈ। ਤੇ ਹੁਣ ਚੌਥੇ ਨੰਬਰ ਤੇ ਆ ਗਈ ਆਪਣੇ ਕੋਲ, ਪੰਜਵੇਂ ਨੰਬਰ ਤੇ ਆ ਜਿਹੜੀ, ਥੋੜਾ ਲੇਖਾ ਲੱਗ ਗਿਆ। ਤੇ ਇਹਦੇ ਬਾਰੇ ਵੀ ਦੱਸ ਦਈਏ।
ਇਹਨੂੰ ਹਰਪ੍ਰੀਤ ਜੀ, ਇਹ ਨਾ ਰਾਤੀ ਆਪਾਂ ਲੱਦ ਕੇ ਲਿਆਂਦੀ ਕਿਸੇ ਦੇ ਘਰ, ਇੱਕੋ ਟਾਈਮ ਚੋਈ ਆ।
ਠੀਕ ਹੈ।
ਹਾਂਜੀ, ਇਹ ਕੱਲ ਸ਼ਾਮੀ ਚੋ ਕੇ ਲਿਆਂਦੀ ਆ। ਮੰਨ ਲਓ ਇਹਨੇ ਦੁੱਧ ਉੱਤੇ ਸਾਨੂੰ ਦਿੱਤਾ ਸੀ 7 ਕਿਲੋ, ਠੀਕ ਆ।
ਅੱਛਾ, ਹਾਂਜੀ,
ਉਹ ਘਰ ਵਾਲੇ ਜਿੰਨਾ ਕੋ ਗਾਈ ਅਸੀਂ ਲਈ ਆ ਨਾ, ਉਹਨਾਂ ਦੇ ਹੋਇਆ ਝਗੜਾ ਕਿਸੇ ਦੇ ਘਰ, ਉਹਨਾਂ ਗਾਈ ਬੰਨੀ ਸੀ ਡੰਗਰ ਸਾਰੇ, ਮਤਲਬ ਉਹਨਾਂ ਮੰਦਾ ਹੀ ਹਾਲ ਕੀਤਾ।
ਅੱਛਾ, ਅੱਛਾ,
ਇਹਦਾ ਤੁਹਾਨੂੰ ਬੱਚਾ ਦਿਖਾਉਣੇ ਆ ਵੀ ਉਹ ਵੀ ਚਿੱਕੜ ਦੇ ਵਿੱਚ ਹੀ ਸੁੱਟਿਆ ਸੀ, ਠੀਕ ਹੈ ਕਿ ਨਹੀਂ?
ਠੀਕ ਹੈ।
ਇਹ ਉਹ ਤੇ ਆਂਦੇ ਵੀ ਮਹੀਨੇ ਦੀ ਸੂਈ ਆ, ਅਸੀਂ 1 ਮਹੀਨਾ ਤੇ 20 ਦਿਨ ਵੀ ਉੱਤੇ ਗਿਣ ਸਕਦੇ ਹਾਂ, ਭਾਵੇਂ ਕੋਈ 15 ਦਿਨ ਗਿਣ ਲੇ, ਵੀ ਮਹੀਨੇ ਤੋਂ ਪਲੱਸ ਹੀ ਸੂਈ ਜੇ।
ਹਾਂਜੀ, ਠੀਕ ਹੈ।
ਦੁੱਧ ਆ ਵਕਤ 16 ਗਿਣ ਲੇ, ਕੋਈ 15 ਗਿਣ ਲੇ, ਠੀਕ ਆ, ਜਿਹੜਾ ਹੈਗਾ ਇਹਦੇ ਕੋਲ। ਪਰ ਅੱਜ ਤੋਂ ਪਹਿਲਾਂ ਉਹ ਕਹਿੰਦੇ ਸੀ ਕਿ 10 ਦਿਨ ਇਹਦੇ ਕੋਲ ਦੁੱਧ 20 ਕਿਲੋ ਸੀ।
ਤਿਆਰ ਜਿਹੜਾ। ਅੱਛਾ।
ਠੀਕ ਹੈ, ਜਿਹੜਾ ਕੰਮ ਖਰਾਬ ਹੋਣ ਦੇ ਕਰਕੇ ਉਹਨਾਂ ਦਾ ਦੁੱਧ ਇਹਨੇ ਵੱਛੀ ਨੇ ਘਟਾ ਲਿਆ, ਪਰ ਆਪਾਂ ਨੂੰ ਪਤਾ ਵੀ ਵੱਛੀ ਦੁੱਧ ਵਾਲੀ ਆ। ਅੱਜ ਦੇ ਵਾਰ ਨੂੰ 20 ਕਿਲੋ ਵੱਛੀ ਦੁੱਧ ਕਰ ਜੂਗੀ।
ਹਾਂਜੀ। ਹਾਂ, ਮਿਲਕ ਵੇਨ ਇਹਦੀ ਵੀ ਆਪਾਂ ਦੇਖ ਸਕਦੇ, ਚੰਗੀ ਲੱਗੀ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਬਾਕੀ ਠੰਡੀ ਠੰਡੀ ਬੜੀ ਆ, ਇੱਧਰ ਵੇਖੋ, ਆ ਵੇਖੋ ਨਾੜਾਂ ਨੂੜਾਂ ਇਹਦੇ ਬੜੀਆਂ, ਠੰਡੀ ਠੰਡੀ ਬਹੁਤ ਜ਼ਿਆਦੀ ਹੈ ਵੱਛੀ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਹੈ ਜੀ, ਤੋਰੋ ਹਾਂ ਕਰੀ ਨਾ ਵੀ।
ਵੇਲ ਵੂਲ ਬਹੁਤ ਜ਼ਿਆਦੀ ਹਰਪ੍ਰੀਤ ਦੀ ਵੱਛੀ ਦੀ, ਪਰ ਪਹਿਲਾਂ ਆਪਾਂ ਇਹਦੇ ਪੈਸੇ ਲਾਏ ਵੀ ਸੀ, ਉਹ ਤੁਹਾਨੂੰ ਦੁੱਧ ਦੱਸਦੇ ਸੀ 20 ਕਿਲੋ ਤੇ ਸਾਡਾ ਉਹਨਾਂ ਨਾਲ ਸੌਦਾ ਨਹੀਂ ਬਣਿਆ।
ਠੀਕ ਹੈ। ਹਾਂਜੀ।
ਬਾਅਦ ਕੱਲ ਉਹਨਾਂ ਸਾਨੂੰ ਆਪ ਫੋਨ ਕਰਕੇ ਦਿੱਤੀ ਹੈ ਵੀ ਮਤਲਬ ਕੋਈ ਮੁਸ਼ਕਲ ਹੋ ਗਈ ਉਹਨਾਂ ਦੀ, ਘਰ ਛੱਡਣਾ ਪਿਆ, ਘਰ ਛੱਡਣਾ ਪਿਆ ਉਹਦੇ ਕਰਕੇ।
ਠੀਕ ਆ। ਆ ਚਲੋ ਮਜਬੂਰੀਆਂ ਹੋ ਜਾਂਦੀਆਂ ਕਈ ਵਾਰੀ।
ਬਾਕੀ ਵੱਛੀ ਬਹੁਤ ਜ਼ਿਆਦਾ ਸਾਫ ਸੂਫ ਹੈ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਤੇ ਉਦੋਂ ਦੇ ਹਰਪ੍ਰੀਤ ਜੀ ਅਸੀਂ ਉਹਨਾਂ ਨੂੰ ਲਾਇਆ ਸੀ 55,000 ਰੁਪਈਆ, ਉਹ 65 ਤੋਂ ਹਾਰ ਦੇਣੀ ਸੀ, ਮਤਲਬ 60 ਸੁੱਟ ਦੀ ਅਸੀਂ ਵੱਛੀ ਲੈਂਦੇ ਹਾਂ, ਪਰ ਉਹ 65 ਤੋਂ ਹਾਰ ਦੇਣੀ।
ਹਾਂਜੀ। ਠੀਕ ਹੈ। ਠੀਕ ਹੈ।
ਹੁਣ ਵੱਛੀ ਆਪਾਂ ਹਿਸਾਬ ਕਿਤਾਬ ਨਾਲ ਲਈ ਆ, ਹਿਸਾਬ ਨਾਲ ਹੀ ਦੇ ਦੇਣੀ ਆ। ਵੱਛੀ ਹੁਣ ਵੀ 55 ਦੀ ਆ, ਠੀਕ ਹੈ, ਪਰ ਜਿੰਨੇ ਤੁਸੀਂ ਕਹੋਗੇ ਓਨੇ ਦੀ ਦੇ ਦੇਣੀ ਆ, ਜਿੰਨੇ ਕੁ ਦੀ ਤੁਹਾਨੂੰ ਲੱਗਦੀ ਹੈ।
ਠੀਕ ਹੈ। 50 ਦੀ ਦੇ ਦਈਏ?
45,000 ਦੀ ਹਰਪ੍ਰੀਤ ਜੀ, 42 ਦੀ।
ਅੱਛਾ, 42,000 ਦੀ।
ਵੇਖ ਲਓ, ਕੋਈ ਵੱਛੀ ਦਿੰਦਾ ਨਹੀਂ, ਮੈਂ ਲਈ ਭਾਅ ਨਾ ਜੇ, ਸਾਰੀ ਗੱਲ ਸੱਚਾਈ ਦੱਸੀ ਆ ਜੋ ਹੈਗੀ ਆ।
ਠੀਕ। ਠੀਕ ਹੈ।
ਹਾਂ, ਪਰ ਭਾਅ ਨਾਲ ਲਈ ਆ ਤੇ ਭਾਅ ਨਾਲ ਹੀ ਦੇਣੀ ਆ, ਪਰ ਮੈਨੂੰ ਵੀ ਦਿਖਦਾ ਵੀ ਇਹ ਵੱਛੀ ਕੋ 20 ਲੀਟਰ ਉਹਦਾ ਦੁੱਧ ਮੈਂ ਚਵਾਇਆ ਸੀ ਆਪਣੇ ਹੱਥੀਂ।
ਬਾਕੀ ਚਲੋ।
ਮੰਨ ਲਓ ਵੀ ਜਦੋਂ ਅਗਲੇ ਦੇ ਘਰ ਜਾ ਕੇ ਵੇਖ ਲਈ ਤੇ ਜਿੰਨੇ 20 ਲੀਟਰ ਕਹਿਣ ਡਿਆ 18 ਤੇ ਨਿਕਲਦਾ ਸੀ ਉਦੋਂ, ਠੀਕ ਹੈ ਕਿ ਨਹੀਂ?
ਠੀਕ ਆ।
ਮੈਂ ਜਿਹਦਾ 55,000 ਲਾਇਆ, ਅੱਜ ਮੈਂ ਉਹ 42,000 ਦੀ ਦੇ ਦਿੰਦਾ, ਕਿ ਹਿਸਾਬ ਕਿਤਾਬ ਨਾਲ ਲਈ ਹਰਪ੍ਰੀਤ ਜੀ ਆਪਾਂ।
ਠੀਕ ਹੈ। ਠੀਕ ਹੈ। ਤੇ ਹੁਣ ਇੱਕ ਆ ਗਈ ਆਪਣੇ ਕੋਲ ਐਂਡ ਤੇ ਹੋਰ।
ਜਰਸੀ ਆ ਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਇਸ ਸੂਈ ਨੂੰ?
ਇਹਨੂੰ ਕੋਈ ਸੂਈ ਨੂੰ ਹੋ ਹੀ ਗਏ ਹੋਣਗੇ ਜੀ 10-12 ਦਿਨ, 10 ਕੁ ਦਿਨ ਪਲੱਸ ਵੀ ਹੋ ਸਕਦੇ ਆ ਜੀ, ਆਪਾਂ ਕਿਹੜੀ ਸਵਾਈ ਆਪਣੇ ਹੱਥੀਂ ਵੀਰ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਆ ਵਕਤ ਜਿਹੜਾ ਇਹਦੇ ਕੋਲ ਤਿਆਰ ਹੋ ਗਿਆ ਹਰਪ੍ਰੀਤ ਜੀ, ਉਹ 17 ਕਿਲੋ ਹੋਵੇ, 16 ਹੋਵੇ, ਪਰ ਅਸੀਂ 15 ਕਿਲੋਆਂ ਦੀ ਗਰੰਟੀ, ਕੰਡਾ ਜਿਹੜਾ ਉਹ ਕੋਈ ਆਪਣਾ ਨਾਲ ਲੈ ਆਵੇ ਜਿੱਦਾਂ ਮਰਜ਼ੀ।
ਅੱਛਾ, ਪੱਕਾ ਤਿਆਰ ਜਿਹੜਾ।
ਹਾਂਜੀ, ਜਿਹੜਾ ਮਰਜ਼ੀ ਕੋਈ ਕੰਡਾ ਆਪਣਾ ਲੈ ਕੇ ਆਵੇ ਹਰਪ੍ਰੀਤ ਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਉਹ 17-18 ਕਿਲੋ 20 ਵੀ ਕਰ ਸਕਦੀ ਹੈ, ਜਿਸ ਤਰ੍ਹਾਂ ਹੁਣ ਸਿਆਲ ਆਉਣ ਡਿਆ ਵਾ, ਚਲੋ ਅਸੀਂ ਇਹ ਨਹੀਂ ਕਹਿੰਦੇ ਵੀ 18 ਕੁ ਕਿਲੋ ਦੇ ਦੂਗੇ ਹਰਪ੍ਰੀਤ ਜੀ।
ਤੋਰਦਾ ਫਿਰ ਇਹਨੂੰ। ਹੈਗੀ ਜਿਹੜੀ ਜਰਸੀ ਆ, ਬਿਲਕੁਲ ਫਿਕਸ ਹਵਾਨੇ ਦੀ ਆ। ਬਾਕੀ ਆ ਨਿੱਕੇ ਮੋਟੇ ਨਿਸ਼ਾਨ ਜਿਹੇ ਜਿਹੜੇ ਪੁਰਾਣੇ ਹੀ ਜਿਹੜੇ ਹੋਏ ਆ, ਪੱਕੇ ਆ ਜਿਹੜੇ, ਇਸ ਤਰ੍ਹਾਂ ਦਾਗ ਪੈ ਜਾਂਦੇ। ਬੱਚੇ ਇੱਕ ਵਾਰੀ ਇਹਨਾਂ ਦੇ ਤੁਹਾਨੂੰ ਦਿਖਾ ਦਈਏ।
ਹਾਂਜੀ,
ਆਹ ਬੱਚੇ ਜੇ ਜਿਹੜੇ।
ਆਹ ਪਹਿਲੇ ਨੰਬਰ ਵਾਲੀ ਦਾ ਜੇ ਹਰਪ੍ਰੀਤ ਜੀ, ਉਹ ਦੂਜੇ ਨੰਬਰ ਵਾਲੀ ਦੀ ਵੱਛੀ ਜੇ, ਆਹ ਸਭ ਤੋਂ ਲਾਸਟ ਵਾਲੇ ਦਾ ਬੱਚਾ ਜੇ।
ਠੀਕ। ਠੀਕ ਆ। ਤੇ ਜਿਹੜੀ ਹੁਣ ਜਰਸੀ ਦਿਖਾਈ ਹੈ।
ਹਾਂਜੀ, ਆਹ ਜਿਹੜੀ ਲਾਲ ਗਾਈ ਆ ਤੀਜੇ ਨੰਬਰ ਤੇ ਉਹਦਾ ਜੇ, ਠੀਕ ਹੈ ਜੀ।
ਠੀਕ ਆ।
ਆਹ ਬੈਠਾ ਜੇ, ਆਹ ਬੈਠਾ ਜੇ ਚਿੱਟੀ ਦਾ, ਤੇ ਆਹ ਜਿਹੜੀ 42,000 ਵਾਲੀ ਤੁਹਾਨੂੰ ਮੈਂ ਦੱਸਣ ਡਿਆ ਜਿਨ੍ਹਾਂ ਦੇ ਘਰ ਗੱਲ, ਆਹ ਵੇਖ ਲਓ ਵੀ ਚਿੱਕੜ ਚੋਂ ਹੀ ਕੱਢ ਕੇ ਲਿਆਂਦਾ, ਕੱਲ ਅਸੀਂ ਨਵਾਇਆ ਵੀ ਨਹੀਂ ਵੀ ਆਹ ਪ੍ਰੂਫ ਹੀ ਰੱਖਿਆ ਹਿਸਾਬ ਨਾਲ, ਹੁਣ ਅਸੀਂ ਲੱਗੇ ਨਹਾਉਣ ਉਦਾਂ।
ਤੇ ਆ ਹਾਂਜੀ।
ਆਹ ਵੇਖੋ ਇੱਧਰ, ਆਹ ਇਹਦੇ ਸੱਟ ਵਿਖਾਓ ਕਿੰਨੀ ਵੱਛੀ ਦੀ, ਠੀਕ ਹੈ ਨਾ।
ਠੀਕ ਆ। ਠੀਕ ਆ।
ਬਾਕੀ ਗਾਂ ਇਦਾਂ ਜਿੱਦਾਂ ਮਰਜ਼ੀ ਮਿਲੂਗੀ, ਕੋਈ ਚੱਕਰ ਨਹੀਂ।
ਚਲੋ ਇਹਦਾ ਮੁੱਲ ਦੱਸੀਏ ਫਿਰ।
ਤੇ ਇਹਦਾ ਫਿਰ ਮੁੱਲ ਦੱਸ ਦਈਏ ਆਪਾਂ।
ਇਹਦਾ ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਵੱਛੀ ਦਾ ਕਰੀ ਜਾਈਏ, ਵੱਛੀ ਆਪਾਂ 40,000 ਦੀ ਦੇ ਦਾਂਗੇ ਜੱਟ।
40,000 ਦੀ?
ਹਾਂਜੀ, 40,000 ਦੀ ਦੇ ਦਾਂਗੇ।
ਠੀਕ ਹੈ।
ਬਾਕੀ ਆਪਣੇ ਕੋਲ ਮੱਝਾਂ ਵੀ ਹੈਗੀਆਂ ਵਾ, ਝੋਟੀਆਂ ਉਧਰ ਦੀਆਂ ਹਰਿਆਣੇ ਦੀਆਂ ਵਾ, ਉਹ ਆਪਾਂ ਮਤਲਬ ਹੁਣ ਚਵਾਈ ਕਰ ਲਈ ਹੈ, ਜੇ ਕਿਸੇ ਨੇ ਵੀਰ ਨੇ ਲੈਣੀਆਂ ਹੋਣ ਤੇ ਲੈਣੀਆਂ ਹੋਣ ਤੇ ਇਹ ਸਾਰਿਆਂ ਦੀ ਰੇਟ ਨਾਲੋਂ ਵੱਖਰੇ ਰੇਟ ਆਪਣੇ, ਮਤਲਬ ਜਾਇਜ਼ ਰੇਟਾਂ ਤੇ ਝੋਟੀਆਂ ਦਾਂਗੇ।
ਅੱਛਾ, ਠੀਕ। ਉਹ ਅਜੇ ਥੋੜ੍ਹੀਆਂ ਤਿਆਰ ਕਰਨ ਵਾਲੀਆਂ, ਜਾਇਜ਼ ਰੇਟ ਤੇ ਹੋਣਗੇ।
ਚੌਗੀ ਝੋਟੀ, ਛਿੱਗੀ ਝੋਟੀ ਪਹਿਲਣਾ, ਠੀਕ ਹੈ ਜੀ।
ਠੀਕ ਆ। ਪਹਿਲੇ ਨਾਲ ਦੂਜੇ ਨਾਲ ਝੋਟੀਆਂ ਹੁਣ ਚਵਾਈ ਚਵਾਈ ਹੋਈ ਹੈ ਇਹਨਾਂ ਦੀ, ਇਹ ਆਈਆਂ ਵਾ।
ਹਾਂਜੀ, 12 12 13 13 ਕਿਲੋ ਵਾਲੀਆਂ ਝੋਟੀਆਂ ਜਿਹੜੀਆਂ ਉਹ ਆਪਾਂ ਲੱਖ ਤੋਂ ਅੰਦਰ ਦੇ ਦੇਣੀਆਂ ਜੀ।
ਇਹ ਠੀਕ ਆ, ਲੱਖੋਂ ਅੰਦਰ ਹੀ ਆ ਸਾਰੀਆਂ ਹੀ, ਸਾਰੀਆਂ ਅੰਦਰ ਹੀ ਆ।
ਹਾਂਜੀ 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 ਹਾਂਜੀ।
ਬਾਕੀ ਕੋਈ ਵੀਰ ਫੋਨ ਲਾ ਕੇ ਪੁੱਛ ਲੇ, ਇਹਨਾਂ ਦੀ ਚਵਾਈ ਚਵਾਈ ਹੋਈ ਆ ਹੁਣ। ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ, ਆਪਣੀ ਜ਼ਿੰਮੇਵਾਰੀ ਤੇ। ਅਸੀਂ ਤੇ ਹਰ ਕਿਸੇ ਵੀਡੀਓ 'ਚ ਇਹੀ ਕਹਿੰਦੇ ਆ, ਸਾਡਾ ਕਹਿਣਾ ਇਹੀ ਕਿ ਇੱਥੋਂ ਹੀ ਆਪਣੀ ਚਵਾਈ ਕਰਕੇ ਖੜੋ, ਕਿਸੇ ਦੀ ਕੋਈ ਗਰੰਟੀ ਤੇ ਨਾ ਰਹੋ, ਆਪਣੀ ਜ਼ਿੰਮੇਵਾਰੀ ਤੇ ਰਹੋ।